ਇੱਕ ਵਾਰ ਦੀ ਗੱਲ ਹੈ ਕਿ ਇੱਕ ਛੋਟੇ ਜਿਹੇ ਪਿੰਡ ਵਿੱਚ ਸਰਬਜੀਤ ਨਾਮ ਦਾ ਕਿਸਾਨ ਰਹਿੰਦਾ ਸੀ। ਉਸ ਦੀ ਵੱਡੀ ਮਿਹਨਤ ਨਾਲ ਬਣਾਈ ਹੋਈ ਖੇਤੀ ਅਤੇ ਮਕਾਨ ਸੀ। ਉਸ ਦੇ ਘਰ ਵਿੱਚ ਉਸ ਦੀ ਘਰਵਾਲੀ ਕਿਰਨਾ ਅਤੇ ਇੱਕ ਵੱਡਾ ਪੁੱਤਰ ਏਕਮ ਰਹਿੰਦੇ ਸਨ। ਏਕਮ ਆਪਣੇ ਮਾਪਿਆਂ ਦੀ ਇਕਲੌਤੀ ਆਸ ਸੀ। ਕਿਰਨਾ ਇੱਕ ਮਮਤਾ ਨਾਲ ਭਰੀ ਮਾਂ ਸੀ, ਜਿਸ ਨੇ ਆਪਣੇ ਪੁੱਤਰ ਦੀ ਬੜੀ ਦੇਖਭਾਲ ਕੀਤੀ ਅਤੇ ਉਸ ਨੂੰ ਸਭ ਸਵਾਲ ਜਵਾਬ ਸਿਖਾਏ। ਜਦ ਏਕਮ ਬਾਲਗ ਹੋ ਗਿਆ, ਉਸ ਦਾ ਵਿਆਹ ਗੁਰਨੂਰ ਨਾਲ ਹੋ ਗਿਆ, ਜੋ ਇੱਕ ਸੁੰਦਰ, ਨਿਖਰੂ ਅਤੇ ਸੁਸ਼ੀਲ ਕੁੜੀ ਸੀ। ਏਕਮ ਦੇ ਵਿਆਹ ਦੇ ਕੁਝ ਮਹੀਨਿਆਂ ਬਾਅਦ ਕਿਰਨਾ ਦੇ ਅੰਦਰ ਧੀਰੇ-ਧੀਰੇ ਇੱਕ ਬਦਲਾਅ ਆਉਣ ਲੱਗਾ। ਉਹ ਅਜੇ ਵੀ ਆਪਣੇ ਪੁੱਤਰ ਨੂੰ ਬੇਅੰਤ ਪਿਆਰ ਕਰਦੀ ਸੀ, ਪਰ ਉਸ ਦੇ ਦਿਲ ਵਿੱਚ ਇੱਕ ਛੋਟਾ ਜਿਹਾ ਫਰਕ ਪੈਦਾ ਹੋ ਗਿਆ ਸੀ। ਉਸ ਨੂੰ ਲੱਗਣ ਲੱਗਾ ਕਿ ਹੁਣ ਏਕਮ ਦੀ ਜ਼ਿੰਦਗੀ 'ਚ ਗੁਰਨੂਰ ਦੀ ਮੌਜੂਦਗੀ ਉਸ ਦੀ ਜਗ੍ਹਾ ਲੈ ਰਹੀ ਹੈ। ਜਦ ਏਕਮ ਘਰ ਆਉਂਦਾ, ਉਹ ਸਿੱਧਾ ਗੁਰਨੂਰ ਕੋਲ ਜਾਂਦਾ ਸੀ। ਉਹ ਹੁਣ ਆਪਣੇ ਮਾਂ ਨਾਲ ਪਹਿਲਾਂ ਵਰਗਾ ਪਿਆਰ ਨਹੀਂ ਕਰਦਾ ਸੀ ਅਤੇ ਇਹ ਗੱਲ ਕਿਰਨਾ ਦੇ ਦਿਲ ਵਿੱਚ ਚੁੱਭਣ ਲੱਗੀ। ਕਿਰਨਾ ਨੇ ਸੁਝਾਅ ਦਿੱਤਾ ਕਿ ਘਰ ਦੇ ਕੰਮਾਂ ਵਿੱਚ ਗੁਰਨੂਰ ਜ਼ਿਆਦਾ ਹਿੱਸਾ ਲਵੇ, ਜਿਸ ਨਾਲ ਉਹ ਵੀ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਨੂੰ ਪੂਰਾ ਕਰੇ। ਗੁਰਨੂਰ ਨੇ ਇਹ ਸੁਝਾਅ ਮੰਨਿਆ ਅਤੇ ਘਰ ਦੇ ਕੰਮਾਂ ਵਿੱਚ ਲੱਗ ਗਈ। ਕਿਰਨਾ ਨੇ ਸ਼ੁਰੂ ਵਿੱਚ ਇਹ ਸੋਚਿਆ ਸੀ ਕਿ ਉਸ ਨਾਲ ਸਹੀ ਰਵੱਈਆ ਕਰਕੇ ਗੁਰਨੂਰ ਨੂੰ ਘਰ ਦੇ ਕੰਮਾਂ ਵਿੱਚ ਹੱਸ ਖੇਡ ਕੇ ਸਿਖਾਏਗੀ। ਪਰ ਥੋੜ੍ਹਾ ਸਮਾਂ ਬੀਤਣ ਤੋਂ ਬਾਅਦ ਕਿਰਨਾ ਦੇ ਦਿਲ ਵਿੱਚ ਨਫ਼ਰਤ ਆਉਣ ਲੱਗੀ। ਉਸ ਨੂੰ ਲੱਗਣ ਲੱਗਾ ਕਿ ਗੁਰਨੂਰ ਏਕਮ ਦੇ ਦਿਲ ਵਿੱਚ ਉਸ ਦੀ ਥਾਂ ਲੈ ਰਹੀ ਹੈ। ਜਦ ਵੀ ਏਕਮ ਗੁਰਨੂਰ ਨਾਲ ਬਹੁਤ ਪਿਆਰ ਨਾਲ ਗੱਲ ਕਰਦਾ, ਕਿਰਨਾ ਦੇ ਦਿਲ ਵਿੱਚ ਇੱਕ ਅਜੀਬ ਸੀ ਅਸਹਿਜਤਾ ਪੈਦਾ ਹੁੰਦੀ। ਕਿਰਨਾ ਨੇ ਫੈਸਲਾ ਕੀਤਾ ਕਿ ਉਹ ਗੁਰਨੂਰ ਨੂੰ ਸਿਖਾਉਣ ਲਈ ਉਸ ਦੇ ਉੱਤੇ ਸਖਤ ਹੁੰਦੀ ਜਾਵੇਗੀ। ਹੁਣ ਗੁਰਨੂਰ ਨੂੰ ਘਰ ਦੇ ਹਰ ਕੰਮ ਲਈ ਵੱਧ ਜ਼ਿੰਮੇਵਾਰੀ ਦੇਣ ਲੱਗੀ। ਉਹ ਸਵੇਰ ਤੋਂ ਸ਼ਾਮ ਤੱਕ ਘਰ ਦੇ ਕੰਮਾਂ ਵਿੱਚ ਫਸੀ ਰਹਿੰਦੀ, ਪਰ ਫਿਰ ਵੀ ਕਿਰਨਾ ਨੂੰ ਲੱਗਦਾ ਸੀ ਕਿ ਗੁਰਨੂਰ ਕੁਝ ਘੱਟ ਕਰ ਰਹੀ ਹੈ। ਇਸ ਗੱਲ ਦਾ ਅਸਰ ਗੁਰਨੂਰ ਦੇ ਸਰੀਰ ਅਤੇ ਦਿਮਾਗ ਤੇ ਪੈਣ ਲੱਗਾ। ਉਹ ਹੌਲੀ-ਹੌਲੀ ਥੱਕਣ ਲੱਗੀ, ਪਰ ਉਸਨੇ ਕਦੇ ਵੀ ਕੋਈ ਸ਼ਿਕਾਇਤ ਨਹੀਂ ਕੀਤੀ। ਉਸ ਨੂੰ ਲੱਗਦਾ ਸੀ ਕਿ ਇਹ ਉਸ ਦੀ ਨਵੀਂ ਜ਼ਿੰਦਗੀ ਦਾ ਹਿੱਸਾ ਹੈ ਅਤੇ ਉਹਨਾਂ ਲਈ ਆਪਣਾ ਸਭ ਕੁਝ ਕਰਨਾ ਉਸ ਦੀ ਜ਼ਿੰਮੇਵਾਰੀ ਹੈ। ਇੱਕ ਦਿਨ ਦੀ ਗੱਲ ਹੈ ਕਿ ਗੁਰਨੂਰ ਨੂੰ ਬੁਖਾਰ ਹੋ ਗਿਆ। ਉਹ ਬਹੁਤ ਕਮਜ਼ੋਰ ਮਹਿਸੂਸ ਕਰ ਰਹੀ ਸੀ। ਉਸਨੇ ਕਿਰਨਾ ਨੂੰ ਕਿਹਾ ਕਿ ਉਹ ਅੱਜ ਘਰ ਦੇ ਕੰਮ ਨਹੀਂ ਕਰ ਸਕਦੀ। ਕਿਰਨਾ ਨੂੰ ਗੁੱਸਾ ਆਇਆ ਅਤੇ ਉਸਨੇ ਸੋਚਿਆ ਕਿ ਗੁਰਨੂਰ ਮਜ਼ਾਕ ਕਰ ਰਹੀ ਹੈ। ਉਸਨੇ ਗੁਰਨੂਰ ਨੂੰ ਬੁਖਾਰ ਹੋਣ ਦੇ ਬਾਵਜੂਦ ਸਾਰੇ ਕੰਮ ਕਰਾਉਣ ਲਈ ਮਜਬੂਰ ਕੀਤਾ। ਏਕਮ ਨੂੰ ਇਹ ਗੱਲ ਪਤਾ ਨਹੀਂ ਸੀ, ਕਿਉਂਕਿ ਉਹ ਅਕਸਰ ਖੇਤਾਂ ਵਿੱਚ ਮਗਨ ਰਹਿੰਦਾ ਸੀ। ਇੱਕ ਦਿਨ ਜਦ ਏਕਮ ਘਰ ਆਇਆ, ਉਸਨੇ ਗੁਰਨੂਰ ਨੂੰ ਬਹੁਤ ਕਮਜ਼ੋਰ ਹਾਲਤ ਵਿੱਚ ਦੇਖਿਆ। ਉਸਨੇ ਪੂਰੀ ਕਹਾਣੀ ਜਾਣੀ ਕਿ ਕਿਵੇਂ ਉਸਦੀ ਮਾਂ ਨੇ ਗੁਰਨੂਰ ਨਾਲ ਵਰਤਾਓ ਕੀਤਾ ਹੈ।
ਇਹ ਸੱਚਾਈ ਜਾਣ ਕੇ ਏਕਮ ਬਹੁਤ ਦੁਖੀ ਹੋਇਆ। ਉਸਨੇ ਆਪਣੀ ਮਾਂ ਨੂੰ ਬੁਲਾਇਆ ਅਤੇ ਕਿਹਾ, "ਮਾਂ, ਮੈਂ ਸਦਾ ਤੁਹਾਡਾ ਆਭਾਰੀ ਰਹਾਂਗਾ ਕਿ ਤੁਸੀਂ ਮੈਨੂੰ ਵੱਡਾ ਕੀਤਾ, ਪਰ ਇਸ ਦਾ ਇਹ ਮਤਲਬ ਨਹੀਂ ਕਿ ਤੁਸੀਂ ਮੇਰੀ ਜੀਵਨ ਸਾਥੀ ਨਾਲ ਇਸ ਤਰ੍ਹਾਂ ਵਰਤਾਓ ਕਰੋ।" ਕਿਰਨਾ ਚੁੱਪ ਰਹਿ ਗਈ। ਉਸ ਨੂੰ ਅਸਲ ਵਿੱਚ ਅੰਦਰੋਂ ਅੰਦਰ ਅਹਿਸਾਸ ਹੋ ਗਿਆ ਸੀ ਕਿ ਉਸ ਦਾ ਰਵੱਈਆ ਗਲਤ ਸੀ। ਉਸ ਨੂੰ ਇਹ ਵੀ ਅਹਿਸਾਸ ਹੋਇਆ ਕਿ ਗੁਰਨੂਰ ਨੇ ਕਦੇ ਵੀ ਉਸ ਦੀ ਨਿਰਾਦਰ ਨਹੀਂ ਕੀਤੀ ਅਤੇ ਹਮੇਸ਼ਾ ਘਰ ਦੇ ਕੰਮਾਂ ਵਿੱਚ ਆਪਣਾ ਯੋਗਦਾਨ ਪਾਇਆ। ਉਸਨੇ ਮਾਫੀ ਮੰਗਣ ਲਈ ਗੁਰਨੂਰ ਕੋਲ ਜਾ ਕੇ ਕਿਹਾ, "ਪੁੱਤਰ, ਮੈਂ ਤੇਰੇ ਨਾਲ ਬਹੁਤ ਗਲਤ ਕੀਤਾ। ਮੈਂ ਆਪਣੀ ਹੀ ਨਫ਼ਰਤ ਵਿੱਚ ਫਸ ਕੇ ਇਹ ਸਮਝ ਨਹੀਂ ਸਕੀ ਕਿ ਤੁਸੀਂ ਵੀ ਇਸ ਘਰ ਦੇ ਹਿੱਸਾ ਹੋ। ਮੈਂ ਹੁਣ ਸਮਝ ਗਈ ਹਾਂ ਕਿ ਇਸ ਘਰ ਨੂੰ ਪਿਆਰ ਅਤੇ ਸਨਮਾਨ ਨਾਲ ਚਲਾਉਣਾ ਹੈ।" ਗੁਰਨੂਰ ਨੇ ਹੌਲੀ ਜਿਹੀ ਮੁਸਕਰਾਹਟ ਨਾਲ ਕਿਰਨਾ ਦੀ ਬਾਤ ਨੂੰ ਸਵੀਕਾਰ ਕੀਤਾ। ਉਸ ਨੂੰ ਪਤਾ ਸੀ ਕਿ ਕਿਰਨਾ ਨੇ ਜੋ ਕੀਤਾ ਉਹ ਗਲਤ ਸੀ, ਪਰ ਇੱਕ ਪਰਿਵਾਰ ਵਿੱਚ ਪਿਆਰ ਅਤੇ ਸਮਝ ਬਹੁਤ ਮਹੱਤਵਪੂਰਨ ਹੁੰਦੇ ਹਨ। ਇਸ ਘਟਨਾ ਤੋਂ ਬਾਅਦ ਕਿਰਨਾ ਅਤੇ ਗੁਰਨੂਰ ਦੇ ਰਿਸ਼ਤੇ ਵਿੱਚ ਵੱਡਾ ਬਦਲਾਅ ਆਇਆ। ਕਿਰਨਾ ਨੇ ਗੁਰਨੂਰ ਨਾਲ ਪਿਆਰ ਅਤੇ ਸਨਮਾਨ ਨਾਲ ਪੇਸ਼ ਆਉਣਾ ਸ਼ੁਰੂ ਕੀਤਾ ਅਤੇ ਦੋਵੇਂ ਇੱਕ ਦੂਜੇ ਨੂੰ ਆਪਣੇ ਕੰਮਾਂ ਵਿੱਚ ਸਾਥ ਦੇਣ ਲੱਗੇ। ਕਹਾਣੀ ਦਾ ਮੂਲ ਸਬਕ ਇਹ ਹੈ ਕਿ ਪਰਿਵਾਰਿਕ ਰਿਸ਼ਤਿਆਂ ਵਿੱਚ ਸਮਝਦਾਰੀ, ਸਹਿਣਸ਼ੀਲਤਾ ਅਤੇ ਪਿਆਰ ਦੀ ਬਹੁਤ ਜ਼ਰੂਰਤ ਹੁੰਦੀ ਹੈ।